ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਮੇਰੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਰਿਕੁਐਸਟ ਆ ਜੀ। ਇੱਕ ਆਪਣਾ ਚੈਨਲ ਹੋਰ ਆ ਜਸਪ੍ਰੀਤ ਮਲਟੀ ਕੁਕਿੰਗ ਉਹਨੂੰ ਵੀ ਸਬਸਕ੍ਰਾਈਬ ਕਰ ਲਓ ਜਿਵੇਂ ਤੁਸੀਂ ਇਸ ਚੈਨਲ ਨੂੰ ਪਿਆਰ ਦਿੱਤਾ। ਉਸੇ ਤਰ੍ਹਾਂ ਉਸ ਨੂੰ ਵੀ ਸਪੋਰਟ ਕਰੋ ਜੀ। ਤੇ ਹੁਣ ਆਪਾਂ ਲੱਗੇ ਆ ਗਲਾ ਬਣਾਉਣ। ਆ ਆਪਣਾ ਕਮੀਜ਼ ਆ, ਮੈਚਿੰਗ ਸੂਟ ਆ ਤੇ ਆਹ ਵਾਲੀ ਸਲਵਾਰ ਆ। ਤੇ ਆਪਾਂ ਕਲੀਆਂ वगैरह 파ਕੇ ਨਾ ਕਮੀ ਤਿਆਰ ਕਰ ਲਿਆ ਕਲੀਆਂ ਦੀ ਵੀਡੀਓ ਨਹੀਂ ਬਣਾਈ ਪਹਿਲਾਂ ਤੁਹਾਨੂੰ ਦਿੱਤੀ ਹੋਈ ਹੈ ਤੇ ਆ ਆਪਾਂ ਨਾ ਕੱਪੜਾ ਲੈ ਲਿਆ ਇਸ ਤਰ੍ਹਾਂ ਨਾ ਦੂਰਾ ਫੋਲਡ ਕਰ ਲਿਆ ਆਪਾਂ ਇਹਦੀ ਲੰਬਾਈ ਦੱਸ ਦਿੰਨੇ ਆ ਇੱਥੋਂ ਤਾਂ ਹੈਗੀ ਹੈ ਜੀ 3.13 ਤੇ ਐਸ ਤੱਕਾਂ ਹੈਗੀ ਦੂਰੀ 2.5 ਇੱਥੋਂ ਆਪਾਂ ਥੋੜੀ ਜੀ ਕਾਟ ਪਾਈਏ ਤੁਸੀਂ ਗੋਲ ਵੀ ਕਰ ਸਕਦੇ ਹੋ ਤੇ ਇਹਨੂੰ ਹੁਣ ਆਪਾਂ ਸਭ ਤੋਂ ਪਹਿਲਾਂ ਇਹਦੇ ਉੱਪਰ ਲਾਵਾਂਗੇ। ਇਸ ਤਰ੍ਹਾਂ ਇਹਨੂੰ ਖੋਲ ਲਾਂਗੇ। ਖੋਲ ਕੇ ਸੈਂਟਰ ਨਾਲ ਸੈਂਟਰ ਮਿਲਾ ਕੇ ਇਸ ਤਰ੍ਹਾਂ ਤੇ ਇਹਦੇ ਉੱਪਰ ਆਪਾਂ ਜਿਵੇਂ ਲੈਸ ਲੱਗੀ ਆ ਇਹਦੇ ਨਾਲ ਨਾਲ ਲਾਉਣਾ ਵੀ ਤਾਂ ਕਿ ਇਸ ਤਰ੍ਹਾਂ ਲੱਗੇ ਵੀ ਜਿਵੇਂ ਲੈਸ ਇਹ ਕੱਪੜੇ ਦੇ ਨਾਲ ਹੀ ਲੱਗੀ ਹੈ। ਇਸ ਤਰੀਕੇ ਨਾਲ ਆਪਾਂ ਲਾਉਣਾ ਕੱਪੜਾ ਉੱਪਰ ਇਹਦੇ ਵਿੱਚ ਪੇਸਟਿੰਗ ਪੇਪਰ ਵਗੈਰਾ ਕੁਝ ਨਹੀਂ ਪਾਇਆ ਕਿਉਂਕਿ ਫਿਰ ਕਾਟਨ ਦੇ ਸੂਟ ਆ ਉਹ ਕਰੜਾਇਆ ਹੋ ਜਾਂਦਾ ਜ਼ਿਆਦਾ ਇਸ ਤਰ੍ਹਾਂ ਇਹਦੇ ਤੇ ਸਿਲਾਈ ਲਾਵਾਂਗੇ ਹੁਣ ਚੰਗੀ ਤਰ੍ਹਾਂ ਇਹ ਠਾਣਾ ਕੱਪੜਾ ਸਿੱਧਾ ਕਰ ਲੈਣਾ ਇਸ ਤੱਕ ਜਿੱਥੋਂ ਆਪਾਂ ਨਾ ਐ ਮੋੜਾਂਗੇ ਨੂੰ ਮੋੜ ਕੇ ਤੇ ਇਹਦੇ ਨਾਲ ਰੱਖਣੀ ਆਪਾਂ ਆਹ ਵਾਲੀ ਲੈਸ ਨੈਸਟਰਨ ਕਰਕੇ ਨਾ ਮੂਰ ਉਸ ਟਾਚਰ ਨਾਲ ਸੇਕ ਦੇ ਦਾਂਗੇ ਤਾਂ ਕਿ ਜੜੇ ਨਾ ਇਨਵੈਸ ਜਗ੍ਹਾ ਤੇ ਰੱਖਾਂਗੇ हम इन इधर मल फो मोड़ लागे इस तरह मोड़ के तो जिथे अपनी करीज आ उथे अपनी चुंड पा जूगी हम आप उसी तरह इधर वाल मोड़ देंगे उसी तरह इधर लैस लावे चंगी तरह विछा ला कपड़े में कि वाल वगैरह ना, ना हो तो फिर कटिंग कर देंगे लैस इस तरह हेठा मोड़ देंगे ये लैस आप इतों तक ही लाइनी क्योंकि अगर अपनी जी कल लैस है वह आ गई हम इस सिलाई ला देंगे पहला सिलाई है जी उपर ही आप इस तरह मोड़ता ਲੈ ਸੋਨੀ ਬਾਅਰ ਰੱਖਣੀ ਹੈ ਜਿੰਨੀ ਪਹਿਲਾਂ ਸੀਗੀ ਆ ਦੇਖੋ ਜੀ ਇਸ ਤਰ੍ਹਾਂ ਬਣ ਗਿਆ ਹੁਣ ਇੱਕ ਵਾਰੀ ਆਪਾਂ ਇਹਨੂੰ ਸਾਈਡ ਤੇ ਕਰ ਦਿੰਨੇ ਆ ਪੈਚ ਇਸ ਤਰ੍ਹਾਂ ਦਾ ਬਣ ਗਿਆ ਆਪਾਂ ਆਪ ਗੋਲ ਗळा ਲਿਆ ਇਹਨ ਵਸਤਰਾ ਸਾਈਡ ਨਾਲ ਤੋਂ ਫੋਲਡ ਕਰ ਲਾਂਗੇ ਐਕਸਟਰਾ ਮੋੜ ਕੇ ਹੁਣ ਇਹਦੀ ਆਪੋ ਸੈਂਟਰ ਚ ਟੱਕ ਲਗਾ ਲਾਂਗੇ उधरों तो आप देवी लगा लागे गले तरह ताकि फिर ना पांव आपमेट जहा हो जूगा सेंटर कित इधरली सैड तो आप सिलाई ला ये आप गला जिम्मे आम गला बनाने उसे तक तो ही बना गला हम उसको तो कटिंग कर देंगे ਹਾਇਦੇ ਤੇ ਲਾ ਦਾਂਗੇ ਇਸ ਤਰ੍ਹਾਂ ਕੱਚੀ ਸਲਾਈ ਕੱਚੀ ਸਲਾਈ ਆਪਾਂ ਲਾ ਦਿੱਤੀ। ਉਹਨੇ ਦਿੰਦਰਲੇ ਪਾਸੇ ਰੱਖਾਂਗੇ ਆਹ ਵਾਲੀ ਲੈਸ। ਬ੍ਰੀਕ ਲੈਸ ਆਪਣੀ। ਕੰਨ ਦੇ ਨਾਲ ਨਾਲ ਇਹਦੇ ਸਲਾਈ ਲਾਣਾ। ਗੋਲ ਗਲੇ ਤੇ ਜੇ ਤੁਸੀਂ ਇਸ ਤਰ੍ਹਾਂ ਦੀ ਬ੍ਰੀਕ ਲੈਸ ਲਾਉਣੀ ਹੈ ਨਾ ਤੇ ਉਹਨੂੰ ਐਸੇ ਚੁੰਡ ਚੋਂ ਥੋੜਾ ਜਿਹਾ ਖਿੱਚ ਲਓ ਨਹੀਂ ਤਾਂ ਬੋਲੇ ਜੇ ਨਿਕਲ ਆਉਣਗੇ ਜਿੱਥੇ ਆਪਣੀ ਗਲਾਈ ਆਊਗੀ। ਉੱਥੋਂ ਤਰ੍ਹਾਂ ਹੀ ਲੈਸ ਖਿੱਚ ਕੇ ਰੱਖੋ ਇਸ ਤਰ੍ਹਾਂ ਦਾ ਲੱਗਦਾ ਆਪਣਾ ਇੱਕ ਵਾਰੀ ਗਲਾ ਤੁਸੀਂ ਦੇਖ ਸਕਦੇ ਹੋ ਹੁਣ ਆਪਾਂ ਇਹਦੇ ਤੇ ਬਟਨ ਲਾਉਣੇ ਆ ਇੱਥੇ ਫਿਰ ਤੁਹਾਨੂੰ ਦਿਖਾਉਣੇ ਆ ਕਿਸ ਤਰ੍ਹਾਂ ਦਾ ਬਣਿਆ ਆ ਦੇਖ ਸਕਦੇ ਹੋ ਤੁਸੀਂ ਗਲੇ ਦੀ ਫਾਈਨਲ ਲੁੱਕ ਤੇ ਆਪਣਾ ਇਸ ਤਰ੍ਹਾਂ ਦਾ ਗਲਾ ਬਣ ਕੇ ਤਿਆਰ ਹੋ ਗਿਆ ਦੇਖ ਕੇ ਦੱਸਿਓ ਤੁਹਾਨੂੰ ਕਿਦਾਂ ਦਾ ਲੱਗਿਆ ਆਪਾਂ ਬਟਨ ਵੀ ਇੱਥੇ ਤੇ ਇਸ ਤਰ੍ਹਾਂ ਦੇ ਵਾਈਟ ਕਲਰ ਦੇ ਲਾਤੇ ਛੋਟੇ ਛੋਟੇ ਬਟਨ ਸੀ ਤੇ ਵੀਡੀਓ ਚੰਗੀ ਲੱਗੀ ਲਾਈਕ ਪਾਉਂਡ ਸ਼ੇਅਰ ਜ਼ਰੂਰ ਕਰਿਆ ਕਰੋ ਜੀ ਚੈਨਲ ਨੂੰ ਕਰ ਲੋ ਸਬਸਕ੍ਰਾਈਬ ਆਪਣਾ ਦੂਸਰਾ ਚੈਨਲ ਵੀ ਸਬਸਕ੍ਰਾਈਬ ਕਰ ਲੋ ਜਸਪ੍ਰੀਤ ਮਲਟੀ ਕੁਕਿੰਗ ਚੈਨਲ ਆ ਉਹਦੇ ਤੇ ਆਪਾਂ ਕੁਝ ਹੋਰ ਵੀਡੀਓ ਪਾਇਆ ਕਰਾਂਗੇ ਤੇ ਵੀਡੀਓ ਚੰਗੀ ਲੱਗੀ ਦੇਖਣ ਲਈ ਧੰਨਵਾਦ ਤੁਹਾਡਾ ਬਹੁਤ ਬਹੁਤ